Airport ਤੇ ਸਮਾਨ ਲਿਜਾਂਦੇ ਹੋਏ ਤਾਂ ਤੁਸੀਂ ਬਹੁਤ ਦੇਖਿਆ ਹੋਵੇਗਾ ਅਤੇ ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਲੋਕ ਚੋਰੀ ਲੁਕੋ ਕੇ ਸੋਨਾ, ਚਾਂਦੀ ਜਾਂ ਹੋਰ ਚੀਜ਼ਾਂ ਵੀ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਜਿਨ੍ਹਾਂ ਦੀ ਇਜਾਜ਼ਤ ਨਹੀਂ ਹੁੰਦੀ। ਦੁਨੀਆ ਵਿੱਚ ਅਜਿਹੀਆਂ ਘਟਨਾਵਾਂ ਅਕਸਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਲੋਕ ਸੱਪ, ਬਿੱਛੂ ਵਰਗੇ ਜੀਵ ਵੀ ਬੈਗ ਵਿੱਚ ਬੰਦ ਕਰਕੇ Airport ਤੇ ਪਹੁੰਚ ਜਾਂਦੇ ਨੇ ਅਤੇ ਫਿਰ ਫੜੇ ਜਾਂਦੇ ਨੇ। ਇੱਕ ਅਜਿਹਾ ਹੀ ਮਾਮਲਾ ਅੱਜਕੱਲ੍ਹ ਕਾਫੀ ਚਰਚਾ ਵਿੱਚ ਹੈ। ਦਰਅਸਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਵਿੱਚ Airport ਤੇ ਕੇਕੜਿਆਂ ਦੀ ਫੌਜ ਦੇਖਣ ਨੂੰ ਮਿਲਦੀ ਹੈ, ਜੋ ਸ਼ਾਇਦ ਕਿਸੇ ਯਾਤਰੀ ਦੇ ਬੈਗ ਤੋਂ ਨਿਕਲ ਗਏ ਸਨ ਅਤੇ ਫਿਰ Airport ਦੇ ਲਗੇਜ ਕਨਵੇਅਰ ਬੈਲਟ ਤੇ ਫੈਲ ਗਏ ਸਨ। ਵੀਡੀਓ ਵਿੱਚ ਕਨਵੇਅਰ ਬੈਲਟ ਤੇ ਕਿੰਨੇ ਸਾਰੇ ਕੇਕੜੇ ਦਿਖ ਰਹੇ ਨੇ ਅਤੇ ਸਾਰੇ ਜਿੰਦਾ ਨੇ। ਉਹਨਾਂ ਵਿੱਚੋਂ ਕਈ ਕਨਵੇਅਰ ਬੈਲਟ ਨਾਲ ਅੱਗੇ ਵਧਦੇ ਜਾ ਰਹੇ ਸਨ ਤਾਂ ਕਈ ਕੇਕੜੇ ਹੇਠਾਂ ਵੀ ਉਤਰ ਗਏ ਸਨ ਅਤੇ ਇੱਧਰ ਉੱਧਰ ਭੱਜਣ ਲੱਗੇ ਸਨ। ਇਸ ਵਿਚਾਲੇ ਯਾਤਰੀਆਂ ਨੂੰ ਵੀ ਆਪਣਾ ਸਮਾਨ ਕਨਵੇਅਰ ਬੈਲਟ ਤੋਂ ਉਤਾਰਨ ਵਿੱਚ ਦਿੱਕਤ ਹੋ ਰਹੀ ਸੀ, ਪਰ ਕੁਝ ਯਾਤਰੀ ਤਾਂ ਆਪਣਾ ਸਮਾਨ ਧੜਾ ਧੜ ਉਤਾਰਨ ਵਿੱਚ ਲੱਗੇ ਹੋਏ ਸਨ। ਦੂਜੇ ਪਾਸੇ ਕੁਝ ਲੋਕ ਇਸ ਅਨੋਖੀ ਘਟਨਾ ਦਾ ਵੀਡੀਓ ਵੀ ਬਣਾ ਰਹੇ ਸਨ। ਹਾਲਾਂਕਿ ਇਸ ਦੌਰਾਨ ਇੱਕ Airport ਕਰਮਚਾਰੀ ਉੱਥੇ ਨਜ਼ਰ ਨਹੀਂ ਆਇਆ ਜੋ ਉਹਨਾਂ ਕੇਕੜਿਆਂ ਨੂੰ ਉੱਥੋਂ ਹਟਾ ਸਕੇ। ਇਹ ਘਟਨਾ ਕਿੱਥੇ ਦੀ ਹੈ, ਫਿਲਹਾਲ ਇਸ ਦਾ ਖੁਲਾਸਾ ਨਹੀਂ ਹੋ ਸਕਿਆ, ਪਰ ਵੀਡੀਓ ਜ਼ਰੂਰ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ।